ਮਿੱਤਰੋ, ਨੁਕਰਾ ਵਛੇਰਾ ਦਿਖਾਉਣ ਲੱਗਿਆ ਤੁਹਾਨੂੰ। ਜਿਹਨੇ ਕਿਸੇ ਮਿੱਤਰ ਪਿਆਰੇ ਨੇ ਸਾਹਨ ਤਿਆਰ ਕਰਨਾ ਘਰੇ ਨੁਕਰਾ, ਤਾਂ ਇਸ ਵੀਡੀਓ ਤੇ ਜ਼ਰੂਰ ਗੌਰ ਕਰਿਓ। ਤੇ ਬਹੁਤ ਚੰਗਾ ਵਛੇਰਾ, ਬਲੱਡ ਲਾਈਨ ਬਹੁਤ ਸੋਹਣੀ ਆ ਤੇ ਵਛੇਰੇ ਦੀਆਂ ਬਣਤਰਾਂ ਬਹੁਤ ਸੋਹਣੀਆਂ ਨੇ। ਧੌਣ ਵਗੈਰਾ ਦੇਖੋ ਤੁਸੀਂ, ਬਹੁਤ ਚੰਗੀ ਆ। ਬੱਚੇ ਦੀਆਂ ਕੁਆਲਿਟੀਆਂ ਚੰਗੀਆਂ ਵੀ ਕਿਉਂ ਨਾ ਹੋਣ, ਤਾਂ ਜੋ ਖਾਨਦਾਨ ਹੀ ਬਹੁਤ ਚੰਗਾ ਵਛੇਰੇ ਦਾ। ਤੇ ਪਿਓ ਤੇ ਜਿਹੜਾ ਦਾਦਾ ਇਹਦਾ, ਉਹ ਲੈਜੈਂਡ ਘੋੜਾ ਸਮੁੰਦਰ ਆ ਦੋਸਤੋ। ਸਮੁੰਦਰ ਦਾ ਤੁਹਾਨੂੰ ਪਤਾ ਹੀ ਆ, ਜਿੱਥੇ ਤੱਕ ਸਮੁੰਦਰ ਦੀ ਬਲੱਡ ਲਾਈਨ ਆ, ਉਹ ਸਮੁੰਦਰ ਦੀ ਬਲੱਡ ਲਾਈਨ ਦੇ ਵਿੱਚੋਂ ਵਛੇਰੇ ਜੋ ਘੋੜੇ ਉਹਨੇ ਸਾਹਨ ਤਿਆਰ ਕੀਤੇ ਨੇ, ਉਹਦੇ ਬਲੱਡ ਲਾਈਨ ਦੇ ਵਿੱਚ ਬਹੁਤ ਚੰਗੇ ਚੰਗੇ ਸਾਹਨ ਤਿਆਰ ਹੋਏ ਹੋਏ ਨੇ ਦੋਸਤੋ। ਸਮੁੰਦਰ ਘੋੜੇ ਦਾ ਬੱਚਾ ਦੋਸਤੋ ਟੈਂਕ, ਜੋ ਬਠਿੰਡੇ ਟੋਨੀ ਕੋਲ ਆ, ਚਹਿਲ ਸਟੱਡ ਫਾਰਮ ਦੇ ਉੱਤੇ ਟੈਂਕ ਘੋੜਾ ਦੋਸਤੋ, ਉਹਦੀ ਹਾਈਟ ਆ 70 ਇੰਚ। ਉਸ ਘੋੜੇ ਦਾ ਇਹ ਬੱਚਾ ਗਾ ਤੇ ਮਾਂ ਇਹਦੀ ਨੁਕਰੀ ਆ, ਤੁਸੀਂ ਨਾਲ ਦੇਖ ਰਹੇ ਹੋ। ਤੇ ਬੱਚਾ ਇਸ ਟਾਈਮ ਬਹੁਤ ਵਧੀਆ ਕੱਦ ਕਾਠ ਕਰ ਰਿਹਾ ਤੇ ਧੌਣ ਵਗੈਰਾ ਤੁਸੀਂ ਦੇਖੋ, ਬਹੁਤ ਸੋਹਣਾ ਵਛੇਰਾ ਗਾ। ਤੇ ਹਜੇ ਇਹਦੀ ਉਮਰ ਸਿਰਫ 4 ਮਹੀਨੇ 5 ਦਿਨਾਂ ਦੀ ਹੋਈ ਆ ਤੇ ਕੱਦ ਕਾਠ ਦੇ ਹਿਸਾਬ ਨਾਲ ਵਛੇਰਾ ਵੱਡਾ ਲੱਗ ਰਿਹਾ ਤੇ ਵਛੇਰੇ ਦੀਆਂ ਬਾਡੀ ਬੂਡੀ ਚੰਗੀ ਆ, ਕੰਨ ਕਨੌਤੀ ਦਾ ਸੋਹਣਾ ਗਾ ਵਛੇਰਾ, ਮੂੰਹ ਵਗੈਰਾ ਦਾ ਚੈੱਕ ਕਰ ਸਕਦੇ ਹੋ ਤੁਸੀਂ ਵਛੇਰਾ। ਬਹੁਤ ਸੋਹਣਾ ਵਛੇਰਾ, ਕਿਸੇ ਨੇ ਘਰੇ ਬਰੀਡਿੰਗ ਵਾਸਤੇ ਜਾਂ ਕਿਸੇ ਨੇ ਸਾਹਨ ਤਿਆਰ ਕਰਨਾ ਸੋਹਾਂ ਵਾਸਤੇ ਆ, ਚੈੱਕ ਕਰੋ ਵਛੇਰੇ ਦੀਆਂ ਬਣਤਰਾਂ ਬੁਣਤਰਾਂ, ਐਨ ਓਕੇ ਫਸਟ ਕਲਾਸ ਵਛੇਰਾ ਦੋਸਤੋ। ਤੇ ਚੰਗਾ ਵਛੇਰਾ ਗਾ ਜੇ ਕਿਸੇ ਨੇ ਘਰੇ ਸਾਹਨ ਤਿਆਰ ਕਰਨਾ। ਵਛੇਰੇ ਦੀ ਉਮਰ ਆ ਦੋਸਤੋ 4 ਮਹੀਨੇ 4 ਦਿਨ, ਵਾਲ ਭੌਰੀਆਂ ਦਾ ਬਿਲਕੁਲ ਸਾਫ਼ ਆ ਤੇ ਹੱਡ ਗੋਡਿਆਂ ਦਾ, ਪੈਰਾਂ ਦਾ, ਸਰੀਰ ਪੱਖੋਂ ਸਾਰੇ ਪਾਸੋਂ ਸਾਫ਼ ਆ, ਕੋਈ ਵੀ ਨੁਕਸ ਨਹੀਂ ਹੈਗਾ ਵਛੇਰੇ ਦੇ ਵਿੱਚ, ਐਨ ਓਕੇ ਫਸਟ ਕਲਾਸ ਵਛੇਰਾ, ਕੰਨ ਕਨੌਤੀ ਦਾ ਸੋਹਣਾ ਗਾ। ਤੇ ਨੁਕਰੀ ਘੋੜੀ ਦਾ, ਜਿਹੜੀ ਤੁਸੀਂ ਘੋੜੀ ਵੇਖ ਰਹੇ ਹੋ ਨਾਲ, ਇਸ ਘੋੜੀ ਦਾ ਇਹ ਬੱਚਾ ਹੈਗਾ। ਤੇ ਵਛੇਰੇ ਦੀਆਂ ਤੁਸੀਂ ਬਣਤਰਾਂ ਬੁਣਤਰਾਂ ਦੇਖ ਸਕਦੇ ਹੋ, ਬਹੁਤ ਸੋਹਣਾ ਵਛੇਰਾ। ਜੇ ਕਿਸੇ ਨੇ ਸਾਹਨ ਤਿਆਰ ਕਰਨਾ ਤਾਂ ਜ਼ਰੂਰ ਗੌਰ ਕਰਿਓ ਇਸ ਵਛੇਰੇ ਤੇ। ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ, ਇਹ ਟੈਂਕ ਘੋੜੇ ਦਾ ਦੋਸਤੋ, ਜਿਹੜਾ ਟੋਨੀ ਕੋਲ ਆ ਬਠਿੰਡੇ ਚਹਿਲ ਸਟੱਡ ਫਾਰਮ ਦੇ ਉੱਪਰ ਘੋੜਾ 70 ਇੰਚ ਦਾ, ਉਸ ਘੋੜੇ ਦਾ ਇਹ ਬੱਚਾ ਗਾ। ਤੇ ਸਮੁੰਦਰ ਘੋੜੇ ਦਾ ਇਹ ਦੋਸਤੋ ਪੋਤਾ ਆ ਗਿਆ। ਜਿੱਥੇ ਇਹ ਵਛੇਰਾ ਖੜਾ ਦੋਸਤੋ, ਇਹ ਡੱਬਵਾਲੀ ਦੇ ਕੋਲ ਪਿੰਡ ਬਾਈਆਂ ਦਾ ਪੈ ਜਾਂਦਾ ਮਲਕਪੁਰਾ ਤੇ ਜ਼ਿਲ੍ਹਾ ਬਾਈਆਂ ਨੂੰ ਸਰਸਾ ਪੈ ਜਾਂਦਾ। ਉੱਥੇ ਇਹ ਵਛੇਰਾ ਖੜਾ ਗਾ। ਤੁਸੀਂ ਜਾ ਕੇ ਵਛੇਰਾ ਦੇਖ ਪਰਖ ਕੇ ਐਨ ਓਕੇ ਦੀ ਰਿਪੋਰਟ ਕਰਕੇ ਤੇ ਵਛੇਰਾ ਦੋਸਤੋ ਆਪਣੇ ਘਰ ਦਾ ਸ਼ਿੰਗਾਰ ਬਣਾ ਸਕਦੇ ਹੋ। ਆਪਣੇ ਘਰੇ ਤੁਸੀਂ ਇੱਕ ਸਮੁੰਦਰ ਲਾਈਨ ਦਾ ਸਾਹਨ ਤਿਆਰ ਘਰੇ ਕਰ ਸਕਦੇ ਹੋ, ਕਿਉਂ ਨੁਕਰੀ ਘੋੜੀ ਦਾ ਬੱਚਾ ਗਾ ਤੇ ਘੋੜਾ ਵੀ ਬਹੁਤ ਚੰਗਾ ਗਾ ਤੇ ਬਲੱਡ ਲਾਈਨ ਉਦੋਂ ਵੀ ਚੰਗੀ ਆ ਸਮੁੰਦਰ ਦੀ। ਤੇ ਇਹਦੇ ਨਾਲ ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਬਾਈ ਜਗਤਾਰ ਕੋਲ ਇਹ ਵਛੇਰਾ ਖੜਾ ਦੋਸਤੋ। ਤੇ ਬਾਕੀ ਜੇ ਕਿਸੇ ਮਿੱਤਰ ਪਿਆਰੇ ਨੇ ਆਪਣੇ ਚੈਨਲ ਤੇ ਕੋਈ ਐਡ ਕਰਵਾਉਣੀ ਆ ਆਪਣੇ ਜਾਨਵਰ ਦੀ ਸੇਲ ਪਰਚੇਜ ਦੀ, ਆਪਣਾ ਨੰਬਰ ਆ ਜਿਹੜਾ ਵੀਡੀਓ ਦੇ ਵਿੱਚ ਚੱਲ ਰਿਹਾ, ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਆਪਣੇ ਜਾਨਵਰ ਦੀ ਐਡ ਕਰਵਾਉਣ ਵਾਸਤੇ। ਤੇ ਆਪਾਂ ਤੁਹਾਡਾ ਜਾਨਵਰ ਦੋਸਤੋ ਘਰੇ ਬੈਠਿਆਂ ਦਾ ਸੇਲ ਕਰਵਾ ਦਾਂਗੇ। ਤੇ ਵੀਡੀਓ ਸ਼ੇਅਰ ਕਰ ਦਿਓ, ਚੰਗੇ ਪੈਸਿਆਂ 'ਚ ਤੁਹਾਡਾ ਜਾਨਵਰ ਸੇਲ ਹੋ ਜਾਊਗਾ। ਤੇ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਜੇ ਕਿਸੇ ਮਿੱਤਰ ਪਿਆਰੇ ਨੂੰ ਸਾਹਨ ਤਿਆਰ ਕਰਨ ਵਾਸਤੇ ਕੋਈ ਨੁਕਰੇ ਵਛੇਰੇ ਦੀ ਭਾਲ ਵਿੱਚ ਆ, ਤਾਂ ਉਹ ਵਛੇਰਾ ਉਸ ਤੱਕ ਪਹੁੰਚ ਜੇ ਤੇ ਚੰਗੇ ਘਰ ਦਾ, ਕਿਸੇ ਘਰ ਦਾ ਚੰਗਾ ਸ਼ਿੰਗਾਰ ਬਣ ਜੇ। ਧੰਨਵਾਦ ਦੋਸਤੋ।